ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਵਧੀਆ ਵੀਡੀਓ, ਤੇ ਜੋ ਕਿ ਬਹੁਤ ਤੁਹਾਡੇ ਕੰਮ ਆਉਣ ਵਾਲੀ ਹੈ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ। ਤੇ ਅੱਜ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਜੀ, ਜਿਵੇਂ ਆਪਣੇ ਕੱਪੜੇ ਫਟ ਜਾਂਦੇ ਹੈਗੇ ਜਿਵੇਂ ਇਸ ਤਰੀਕੇ ਨਾਲ, ਤੇ ਆ ਜਿਵੇਂ ਹੈਗਾ, ਜਿਵੇਂ ਐਡਾ ਕੱਟ ਲੱਗਿਆ ਹੋਇਆ। ਕਈ ਵਾਰ ਆਪਣੇ ਤੋਂ ਜਿਵੇਂ ਆਪਾਂ ਕੱਪੜੇ ਸਿਲਾਈ ਕਰਦੇ ਹੁੰਨੇ ਆਂਗੇ ਤੇ ਅਚਾਨਕ ਆਪਣੇ ਤੋਂ ਵੀ ਕਈ ਵਾਰ ਕੱਟ ਲੱਗ ਜਾਂਦਾਗਾ ਇਸ ਤਰੀਕੇ ਨਾਲ, ਜਾਂ ਜਦੋਂ ਆਪਣਾ ਕੱਪੜਾ ਕਾਸੇ 'ਚ ਅੜ ਜਾਂਦਾਗਾ, ਪਾਇਆ ਹੋਇਆ ਕੱਪੜਾ ਆਪਣਾ ਤੇ ਕਾਸੇ ਚੀਜ਼ 'ਚ ਅੜ ਜਾਂਦਾ, ਫਟ ਜਾਂਦਾ, ਉਹ ਇਸ ਤਰੀਕੇ ਨਾਲ ਹੀ ਫਟਦਾ ਹੁੰਦਾਗਾ ਐਲ ਟਾਈਪ ਤੇ, ਇਸ ਤਰੀਕੇ ਨਾਲ ਤਰਕੋਨਾ ਜਿਹਾ। ਤੇ ਇਹਦਾ ਆਪਾਂ ਬਹੁਤ ਵਧੀਆ ਤੁਹਾਨੂੰ ਪੱਕਾ ਹੱਲ ਦੱਸਦੇ ਆਂ ਤੇ ਤਰਪਾਈ ਵੀ ਆਪਾਂ ਤੁਹਾਨੂੰ ਦੱਸਾਂਗੇ। ਜਿਵੇਂ ਆ ਮੇਰਾ ਸੂਟ ਸਟਿਚ ਕੀਤਾ ਹੋਇਆ ਸੀਗਾ ਤੇ ਇਹਦੀ ਬਾਕੀ ਸਾਰੀ ਤਰਪਾਈ ਹੋ ਗਈ ਸੀਗੀ ਤੇ ਇਹ ਕਿਤੇ ਰਹਿ ਗਈ ਸੀ ਅਚਾਨਕ, ਤੇ ਜਿਵੇਂ ਕਿਤੇ ਜਾਣਾ ਕਰਨਾ ਤਾਂ ਆਪਣੇ ਕੋਲ ਨਹੀਂ ਟਾਈਮ ਹੈਗਾ, ਆਪਾਂ ਬਿਨਾਂ ਸੂਈ ਧਾਗੇ ਤੋਂ ਤੇ ਬਿਨਾਂ ਮਸ਼ੀਨ ਤੋਂ ਤਰਪਾਈ ਕਰ ਸਕਦੇ ਆਂਗੇ। ਤੇ ਵੀਡੀਓ ਨਾਲ ਬਣੇ ਰਹੋ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ। ਤੇ ਬਹੁਤ ਵਧੀਆ ਆਪਾਂ ਤਰੀਕਾ ਤੁਹਾਨੂੰ ਦੱਸਣ ਲੱਗੇ ਆਂਗੇ, ਬਿਲਕੁਲ ਘੱਟ ਖਰਚ ਦੇ ਵਿੱਚ, ਸਿਰਫ ਦੋ ਰੁਪਏ ਖਰਚ ਦੇ ਵਿੱਚ ਤੁਹਾਡਾ ਇਹ ਹੱਲ ਹੋ ਜਾਊਗਾ। ਤੇ ਫਟੇ ਪੁਰਾਣੇ ਕੱਪੜੇ ਤੁਹਾਨੂੰ ਸਿੱਟਣ ਦੀ ਲੋੜ ਨਹੀਂ, ਜਿਵੇਂ ਕਿ ਕੱਟ ਲੱਗ ਜਾਂਦਾ, ਕੋਈ ਵੀ ਕੱਪੜਾ ਫਟ ਜਾਂਦਾ ਆਪਣਾ ਨਵਾਂ ਜਾਂ ਪੁਰਾਣਾ, ਤੇ ਆਪਾਂ ਫਿਰ ਉਹਨੂੰ ਬਰਤਨ ਵੱਲੋਂ ਉਹ ਸਿੱਟ ਦਿੰਨੇ ਆਂਗੇ ਵੀ ਜਦੋਂ ਕੱਟ ਲੱਗ ਜੇ, ਫਟ ਜਾਂਦਾ ਗਾ ਜਦੋਂ। ਤੇ ਹੁਣ ਤੁਹਾਨੂੰ ਉਹ ਟੈਨਸ਼ਨ ਲੈਣ ਦੀ ਲੋੜ ਨਹੀਂ ਤੇ ਤੁਹਾਡੇ ਲਈ ਪੱਕਾ ਹੱਲ ਲੈ ਕੇ ਆਏ ਆਪਾਂ। ਤੇ ਇਹ ਹੈਗੀ ਜੀ ਟੇਪ, ਇਹ ਇਹ ਵਾਲੀ ਆਇਆ ਮਾੜਾ ਜਿਹਾ ਵਿਸਰੇ, ਇਹ ਹੈਗੀ ਜੀ ਟੇਪ, ਇਹ ਇਹ ਟੇਪ ਹੈਗੀ, ਇਹ ਰਿਵਰਸੀਬਲ ਟੇਪ ਕਹਿੰਦੇ ਇਹਨੂੰ, ਰਿਵਰਸੀਬਲ ਟੇਪ ਹੈ ਇਹ। ਤੇ ਬਹੁਤ ਵਧੀਆ ਇਹ ਟੇਪ ਹੈਗੀ, ਇਹ ਜਿਵੇਂ ਨੈਟ ਜੀ ਹੁੰਦੀ ਹੈ ਨਾ, ਇਸ ਤਰੀਕੇ ਨਾਲ ਹੁੰਦੀ ਹੈ ਇਹ। ਤੇ ਇਹ ਆਨਲਾਈਨ ਵੀ ਮਿਲ ਜਾਂਦੀ ਹੈ ਤੇ ਆਮ ਦੁਕਾਨਾਂ ਤੋਂ ਵੀ ਮਿਲ ਜਾਂਦੀ ਹੈਗੀ, ਤੇ ਜਿਵੇਂ ਦਰਜੀ ਵਗੈਰਾ ਹੁੰਦੇ ਆ ਟੇਲਰ, ਉਹਨਾਂ ਕੋਲੋਂ ਵੀ ਮਿਲ ਜਾਂਦੀ ਹੈ ਇਹ ਰਿਵਰਸੀਬਲ ਟੇਪ। ਤੇ ਇਹਦਾ ਯੂਜ਼ ਕਰਾਂਗੇ ਆਪਾਂ, ਤੁਹਾਨੂੰ ਦੱਸ ਦਿਆਂਗੇ ਕਿਵੇਂ ਇਹ ਲਾਉਣੀ ਹੈਗੀ। ਜਿਵੇਂ ਆਹ ਕੱਟ ਲੱਗਿਆ ਹੋਇਆਗਾ, ਆਹ ਐਡਾ ਕੱਟ ਲੱਗਿਆ ਹੋਇਆ ਨਾ ਇਹ, ਤੇ ਇਹਦੇ ਨਾਪ ਦੀ ਆਪਾਂ ਨੇ ਆਹ ਟੇਪ ਕੱਟ ਲੈਣੀ ਹੈਗੀ, ਤੇ ਨਾ ਹੀ ਇਹ ਦਿਖੂਗੀ ਇਹ ਕੱਪੜੇ ਤੇ ਲੱਗੀ ਵੀ, ਤੇ ਨਹੀਂ ਇਹਦਾ ਕੁਛ ਨਹੀਂ ਪਤਾ ਲੱਗਦਾ ਹੈਗਾ ਵੀ ਕਿਵੇਂ ਇਹ ਲਾਇਆਗਾ। ਤੇ ਆਪਾਂ ਰਫੂ ਵੀ ਐਂ ਕਰ ਸਕਦੇ ਆਂਗੇ, ਕਈ ਵਾਰ ਆਪਣੇ ਜਿਵੇਂ ਝਿਰਖੀ ਵਗੈਰਾ ਆ ਜਾਂਦੀ ਕੱਪੜਿਆਂ 'ਚ, ਤੇ ਉਹ ਤੇ ਆਪਾਂ ਰਫੂ ਵੀ ਐਂ ਕਰ ਸਕਦੇ ਆਂਗੇ। ਆਹ ਵੇਖੋ, ਹੁਣ ਆਪਾਂ ਇਹਦੇ ਨਾਪ ਦੀ ਇਹ ਟੇਪ ਕੱਟ ਲਈ ਪੂਰੀ ਪੂਰੀ।
ਇਹ ਆਪਾਂ ਟੇਪ ਰੱਖ ਲਈ ਜੀ ਇਹ ਤੇ। ਤੇ ਆਪਾਂ ਬਿਨਾਂ ਸੂਈ ਧਾਗੇ ਤੋਂ, ਬਿਨਾਂ ਮਸ਼ੀਨ ਤੋਂ ਤੁਹਾਨੂੰ ਇਹ ਰਫੂ ਦਾ ਇਹ ਤਰੀਕਾ ਹੈਗਾ ਰਫੂ ਕਰਨ ਦਾ। ਕਈ ਵਾਰ ਆਪਾਂ ਨੂੰ ਟੇਲਰਾਂ ਕੋਲ ਜਾਣਾ ਪੈਂਦਾ ਰਫੂ ਕਰਾਉਣ, ਤੇ ਆਪਾਂ ਘਰ 'ਚ ਹੀ ਬੜੇ ਵਧੀਆ ਤਰੀਕੇ ਨਾਲ ਇਹ ਕਰ ਸਕਦੇ ਹਾਂਗੇ। ਕਈ ਵਾਰ ਆਪਾਂ ਨੂੰ ਜਿਵੇਂ ਅਚਾਨਕ ਹੀ ਕਿਤੇ ਜਾਣਾ ਪੈ ਜਾਂਦਾ ਤਾਂ ਆਪਾਂ ਨੂੰ ਫਿਰ ਟੈਨਸ਼ਨ ਹੋ ਜਾਂਦੀ ਹੈ ਵੀ ਟੇਲਰ ਵਗੈਰਾ ਤੋਂ ਕਰਵਾ ਕੇ ਲਿਆਉਣੇ ਪੈਂਦੇ ਰਫੂ। ਤੇ ਹੁਣ ਆਪਾਂ ਇਹ ਘਰ 'ਚ ਹੀ ਲਿਆ ਕੇ ਰੱਖ ਸਕਦੇ ਹਾਂ ਟੇਪ, ਤੇ ਬੜੇ ਆਸਾਨੀ ਦੇ ਤਰੀਕੇ ਨਾਲ ਇਹ ਕਰ ਸਕਦੇ ਹਾਂਗੇ ਅਚਾਨਕ ਜਦੋਂ ਕਿਤੇ ਜਾਣਾ ਹੁੰਦਾ। ਤੇ ਜਿਵੇਂ ਇਹ ਕੱਪੜਾ ਗਾ, ਇਹ ਬਹੁਤ ਵੱਡਾ ਕੱਟ ਲੱਗਿਆ ਹੋਇਆ ਤੇ ਇਹ ਬਿਲਕੁਲ ਵੀ ਨਹੀਂ ਦਿਸੂਗਾ ਜਦੋਂ ਆਪਾਂ ਟੇਪ ਇਹ ਲਾਤੀ ਚੰਗੀ ਤਰ੍ਹਾਂ। ਤੇ ਇਹਦੇ ਉੱਪਰ ਜੀ ਇਹ ਨਾ ਜਿੰਨਾ ਆਪਾਂ ਇਹ ਟੇਪ ਕੱਟੀ ਹੋਈ ਆ ਤੇ ਓਨਾ ਹੀ ਇਹ ਕੱਪੜਾ ਇੱਕ ਹੋਰ ਲੈ ਲੈਣਾ ਆਪਾਂ ਨੇ, ਇਹਦੇ ਉੱਪਰ ਰੱਖ ਲੈਣਾਗਾ। ਤੇ ਇਹ ਤੋਂ ਨਾ ਸਾਈਡਾਂ ਤੋਂ ਬਾਹਰ ਨਹੀਂ ਦਿਖਣੀ ਚਾਹੀਦੀ ਟੇਪ ਇਹ, ਫਿਰ ਨਾ ਇਹ ਪ੍ਰੈਸ ਨਾਲ ਚਿਪਕ ਜੂਗੀ ਇਹ ਟੇਪ ਹੀ। ਤੇ ਫਿਰ ਇਹ ਰੱਖ ਲਿਆ ਟੇਪ ਰੱਖ ਕੇ ਫਟੇ ਹੋਏ ਕੱਪੜੇ ਦੇ ਉੱਪਰ, ਤੇ ਹੁਣ ਆਪਾਂ ਇਹ ਰੱਖ ਲਿਆ। ਤੇ ਹੁਣ ਇਹਦੇ ਉੱਪਰ ਆਪਾਂ ਫੇਰ ਦੇਣੀ ਪ੍ਰੈਸ ਚੰਗੀ ਤਰ੍ਹਾਂ ਇਸ ਤਰੀਕੇ ਨਾਲ, ਚੰਗੀ ਤਰੀਕੇ ਨਾਲ ਇਹ ਤੇ ਪ੍ਰੈਸ ਲਾ ਦੇਣੀ ਆਪਾਂ ਨੇ ਇਸ ਤਰੀਕੇ ਨਾਲ। ਇਹ ਦੇਖੋ, ਇੱਧਰ ਆਪਾਂ ਟੇਪ ਲਾਈ ਹੋਈ ਹੈਗੀ ਤੇ ਇਹ ਤੇ ਵੀ ਆਪਾਂ ਕੱਪੜਾ ਰੱਖਿਆ ਹੋਇਆ ਉੱਪਰ, ਤੇ ਇਸ ਤਰੀਕੇ ਨਾਲ ਹੀ ਤੁਸੀਂ ਲਗਾ ਲੈਣਾ ਇਹ। ਤੇ ਇਹ ਨਾ ਇਹ ਜਦੋਂ ਆਪਾਂ ਧੋਨੇ ਆਂਗੇ, ਧੋਤੇ ਤੋਂ ਵੀ ਨਹੀਂ ਇਹ ਲਹਿੰਦੀ ਹੈਗੀ ਇਹ ਟੇਪ ਇਹ, ਤੇ ਖਰਾਬ ਨਹੀਂ। ਤਰੀਕੇ ਨਾਲ ਹੀ ਆਪਾਂ ਇਹ ਤੇ ਰੱਖ ਲੈਣਾ ਜੀ ਐਲ ਸ਼ੇਪ ਵਾਲੇ ਤੇ, ਗਰਮ ਕਰ ਇਸੇ ਤਰੀਕੇ ਨਾਲ ਹੀ ਆਪਾਂ ਐਲ ਸ਼ੇਪ ਤੇ ਇਹ ਤੇ ਰੱਖ ਲਿਆ ਜੀ। ਬਿਲਕੁਲ ਕੱਪੜਾ ਆਪਾਂ ਨਾਲ ਜੋੜ ਲੈਣਾਗਾ ਜਿਹੜਾ ਆਪਣਾ ਕੱਟ ਹੋਊਗਾ। ਤੇ ਇਹਦੇ ਉੱਪਰ ਵੀ ਇਸੇ ਤਰੀਕੇ ਨਾਲ ਹੀ ਆਪਾਂ ਨੇ ਰੱਖ ਲੈਣੇ ਕੱਪੜੇ ਇਹ। ਇਹ ਜਿੰਨੀ ਚੌੜੀ ਟੇਪ ਹੈਗੀ ਉਨਾ ਚੌੜੇ ਤੁਸੀਂ ਇਹਨੂੰ ਕੱਟ ਲੈਣਾਗਾ ਕੱਪੜੇ ਨੂੰ ਵੀ। ਇਸੇ ਤਰੀਕੇ ਨਾਲ ਜੀ ਆਪਾਂ ਦੋਨੇ ਕੱਟ ਇਹਦੇ ਲਗਾਤੇ ਸੀਗੇ ਕੱਪੜੇ ਤੇ, ਐਲ ਸ਼ੇਪ ਵਾਲਾ ਵੀ ਤੇ ਦੂਸਰਾ ਵੀ, ਤੇ ਦੋਨੇ ਸੇਮ ਪ੍ਰੋਸੈਸ ਹੈਗਾ, ਦੋਨੇ ਕੱਟ ਸੇਮ ਹੀ ਆਪਾਂ ਠੀਕ ਕੀਤੇ ਹੈਗੇ ਇੱਕੋ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਹੀ ਆਪਾਂ ਤਰਪਾਈ ਤੁਹਾਨੂੰ ਦੱਸਣ ਲੱਗੇ ਆ। ਜਿਵੇਂ ਇਹ ਤਰਪਾਈ ਨਹੀਂ ਕੀਤੀ ਹੋਈ, ਇਹ ਨਾ ਹੀ ਕੱਚਾ ਕੀਤਾ ਹੋਇਆ ਇਹ ਧਾਗੇ ਨਾਲ ਕੱਪੜਾ, ਤੇ ਇੱਥੇ ਵੀ ਆਪਾਂ ਇਹ ਟੇਪ ਲੈ ਲੈਣੀ ਆ ਤੇ ਇਹਦੀ ਮਦਦ ਨਾਲ ਹੀ ਆਪਾਂ ਨੇ ਤਰਪਾਈ ਤੁਹਾਨੂੰ ਦੱਸਾਂਗੇ ਆਪਾਂ ਵੀ ਬਿਨਾਂ ਸੂਈ ਧਾਗੇ ਤੋਂ ਤੇ ਬਿਨਾਂ ਮਸ਼ੀਨ ਤੋਂ ਕਿਵੇਂ ਕਰ ਸਕਦੇ ਆ। ਇਹ ਜਿੰਨੀ ਆਪਾਂ ਤਰਪਾਈ ਇਹ ਆਪਣੀ ਕਰਨ ਵਾਲੀ ਆ, ਉਨੀ ਟੇਪ ਲੈ ਲੈਣੀ ਆਪਾਂ ਨੇ। ਤੇ ਇਹ ਨਾ ਇਹਦੇ ਵਿੱਚ ਰੱਖ ਲੈਣੀ ਹੈਗੀ ਇਸ ਤਰੀਕੇ ਨਾਲ। ਬਾਹਰ ਨਹੀਂ ਤੁਹਾਡੀ ਟੇਪ ਆਉਣੀ ਚਾਹੀਦੀ, ਬਾਹਰ ਤਾਂ ਫਿਰ ਇਹ ਪ੍ਰੈਸ ਨਾਲ ਚਿਪਕ ਜੂਗੀ। ਤੇ ਇਹ ਕੱਪੜੇ ਦੇ ਹੇਠਾਂ ਹੇਠਾਂ ਹੀ ਲਗਾ ਲੈਣੀ ਹੈ ਤੁਸੀਂ ਨੇ।
ਸਹੀ ਕਰਕੇ ਰੱਖ ਲੈਣੀ ਇਹ ਇੱਕ ਵਾਰ ਵਧੀਆ, ਫਿਰ ਪ੍ਰੈਸ ਲਗਾਉਣੀ ਹੈ ਤੇ ਇਸ ਤਰੀਕੇ ਨਾਲ ਜਿਵੇਂ ਮੈਂ ਲਗਾ ਰਹੀ ਹਾਂ, ਕੱਪੜੇ ਤੋਂ ਬਾਹਰ ਨਹੀਂ ਆਉਣੀ ਚਾਹੀਦੀ ਇਹ ਬਿਲਕੁਲ ਵੀ। ਨਾ ਜੀ ਆਪਾਂ ਸਾਰੀ ਟੇਪ ਰੱਖ ਲਈ ਵੇਖੋ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਵੀ ਆਪਾਂ ਇਸੇ ਤਰੀਕੇ ਨਾਲ ਹੀ ਬਿਨਾਂ ਸੂਈ ਧਾਗੇ ਤੋਂ ਤੇ ਫਟਾਫਟ ਆਪਾਂ ਕਿਵੇਂ ਮਿੰਟਾਂ ਸਕਿੰਟਾਂ 'ਚ ਦੋ ਮਿੰਟਾਂ 'ਚ ਹੀ ਤਰਪਾਈ ਦਾ ਕੰਮ ਆਪਾਂ ਕਰ ਲਾਂਗੇ, ਬਿਨਾਂ ਮਸ਼ੀਨ ਤੋਂ, ਬਿਨਾਂ ਸੂਈ ਧਾਗੇ ਤੋਂ। ਤੇ ਇਹਦੇ ਉੱਪਰ ਵੀ ਆਪਾਂ ਨੇ ਸੇਮ ਪ੍ਰੋਸੈਸ ਹੀ ਕਰਨਾਗਾ। ਕਈ ਵਾਰ ਆਪਣੇ ਕੋਲ ਨਹੀਂ ਟਾਈਮ ਹੁੰਦਾ ਇੰਨਾ ਤਰਪਾਈ ਕਰਨ ਦਾ ਤੇ ਅਚਾਨਕ ਕਿਤੇ ਜਾਣਾ ਹੁੰਦਾ, ਤਾਂ ਐਵੇਂ ਆਪਾਂ ਲਗਾ ਸਕਦੇ ਹਾਂ ਪ੍ਰੈਸ ਟੇਪ ਰੱਖ ਕੇ। ਤੇ ਟੇਪ ਲਹੂਗੀ ਨਹੀਂ ਇਹ, ਜਿਵੇਂ ਕਈ ਵਾਰ ਕੱਪੜਾ ਧੋ ਕੇ ਲੈ ਜਾਂਦੀ ਕੋਈ ਚੀਜ਼, ਪਰ ਇਹ ਲਹਿੰਦੀ ਨਹੀਂ ਇਹ ਟੇਪ ਬਿਲਕੁਲ ਵੀ ਧੋਤੇ ਤੋਂ ਬਾਅਦ ਵੀ। ਤੇ ਇਹ ਤੁਹਾਡਾ ਕੱਪੜਾ ਇਸੇ ਤਰੀਕੇ ਨਾਲ ਹੀ ਰਹੂਗਾ ਜਿਵੇਂ ਤਰਪਾਈ ਕਰੀ ਵੀ ਹੁੰਦੀ ਹੈ ਇਹ ਸੂਈ ਨਾਲ। ਇਹ ਵੇਖੋ, ਇਧਰੋਂ ਵੀ ਲਗਾ ਲੈਣੀ ਇਹ ਇੱਕ ਵਾਰ, ਦੂਸਰੀ ਸਾਈਡ ਤੋਂ ਵੀ ਸਿੱਧੇ ਵਾਲੇ ਪਾਸੇ ਵੀ ਇੱਕ ਵਾਰ ਪ੍ਰੈਸ ਫੇਰ ਲੈਣੀ ਕੱਪੜੇ ਤੇ ਤੁਸੀਂ। ਇਹ ਨਾ ਬਿਲਕੁਲ ਨੈੱਟ ਵਰਗੀ ਹੁੰਦੀ ਹੈ, ਜਿਵੇਂ ਨੈੱਟ ਨਹੀਂ ਹੁੰਦੀ ਕਿ ਆ ਵੇਖੋ ਬਿਲਕੁਲ ਪਤਲੀ ਹੁੰਦੀ ਹੈ ਇਹ ਟੇਪ ਜਮਾਂ। ਤੇ ਆਹ ਦੇਖੋ ਹੁਣ ਤੁਸੀਂ ਕਿੰਨੀ ਵਧੀਆ ਇਹ ਤਰਪਾਈ ਹੋ ਕੇ ਤਿਆਰ ਹੋਈ ਹੈ, ਬਿਲਕੁਲ ਵੀ ਇਹ ਪੱਟੀ ਨਹੀਂ ਜਾਊਗੀ, ਇਹ ਐਨ ਚਿਪ ਗਈ ਵੇਖੋ ਬਿਲਕੁਲ ਤੁਸੀਂ, ਕਿਤੋਂ ਵੀ ਇਹ ਨਹੀਂ ਦਿਖਦੀ, ਇਹ ਪੱਟੀ ਨਹੀਂ ਜਾਂਦੀ ਹੈਗੀ ਇਹ ਬਿਲਕੁਲ ਵੀ। ਤੇ ਇਹ ਵਧੀਆ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤਰੀਕਾ ਵਧੀਆ ਲੱਗਿਆ ਤਾਂ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਦੀ ਵੀਡੀਓ ਆਪਣੀ ਇਹੀ ਸੀਗੀ ਜੀ, ਤੇ ਆਪਾਂ ਇਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਿਆ ਜੀ। ਮੈਨੂੰ ਬਹੁਤ ਵਧੀਆ ਤਰੀਕਾ ਲੱਗਿਆ ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਜੀ, ਤੇ ਤੁਸੀਂ ਵੀ ਅੱਗੇ ਤੋਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਇਹ, ਤੇ ਕਮੈਂਟ ਜ਼ਰੂਰ ਕਰਨਾ ਜੀ ਵੀਡੀਓ ਕਿਵੇਂ ਦੀ ਲੱਗੀ।